ਬਸ ਹੁਣ ਕੱਲ ਨਿਕਲਿਆ ਮੈਨੂੰ 3 ਲੱਖ ਰੁਪਈਆ। ਹਾਂਜੀ।
ਕਿਵੇਂ ਦਾ ਮਹਿਸੂਸ ਜਿਹਾ ਹੋਇਆ ਜਦੋਂ ਲਾਟਰੀ ਨਿਕਲੀ?
ਬਹੁਤ ਵਧੀਆ ਮਹਿਸੂਸ ਹੋਇਆ ਜੀ।
ਕਿ ਉਹਨਾਂ ਦੇ ਘਰੇ ਵੱਜਦੇ ਆ ਜਿਨ੍ਹਾਂ ਦੀ ਪ੍ਰਮਾਤਮਾ ਬਾਹ ਫੜਦਾ। ਤਾਂ ਅੱਜ ਇੱਕ ਜਿਹੜਾ ਸੇਵੇ ਵਾਲੇ ਤੋਂ ਭਰਾ ਹੈ, ਜਿਹਦੀ ਪ੍ਰਮਾਤਮਾ ਨੇ ਬਾਹ ਫੜੀ ਹੈ ਤੇ ਉਸ ਦਾ ਇਨਾਮ ਲੱਗਿਆ ਗਿਆ। ਕਿਉਂਕਿ ਸ਼ਿਵ ਲਾਟਰੀ ਤੋਂ ਪਹਿਲਾਂ ਵੀ ਵੱਡੇ ਇਨਾਮ ਇੱਥੇ ਲੱਗ ਚੁੱਕੇ ਨੇ, ਜਿਹੜੇ ਪਹਿਲਾਂ ਤੁਹਾਨੂੰ ਦੱਸ ਦਈਏ ਕਿ 3-3 ਲੱਖ ਰੁਪਏ ਦੇ ਇਨਾਮ, 21-21 ਲੱਖ ਰੁਪਏ ਦੇ ਇਨਾਮ ਇਸ ਜਿਹੜੀ ਕਿ ਸ਼ਿਵ ਸਟਾਰ ਲਾਟਰੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨਾਂ ਵੱਲੋਂ ਲੱਗੇ ਹੋਏ ਨੇ। ਤਾਂ ਸ਼ਿਵ ਤੋਂ ਕਹਿੰਦੇ ਢੋਲ ਢਮੱਕੇ ਉਹਨਾਂ ਦੇ ਘਰੇ ਵੱਜਦੇ ਆ ਜਿਨ੍ਹਾਂ ਦੀ ਪ੍ਰਮਾਤਮਾ ਬਾਹ ਫੜਦਾ। ਤਾਂ ਅੱਜ ਇੱਕ ਜਿਹੜਾ ਸੇਵੇ ਵਾਲੇ ਤੋਂ ਭਰਾ ਹੈ, ਜਿਹਦੀ ਪ੍ਰਮਾਤਮਾ ਨੇ ਬਾਹ ਫੜੀ ਹੈ ਤੇ ਉਸ ਦਾ ਇਨਾਮ ਲੱਗਿਆ ਗਿਆ, ਕਿਉਂਕਿ ਸ਼ਿਵ ਲਾਟਰੀ ਤੋਂ ਪਹਿਲਾਂ ਵੀ ਵੱਡੇ ਇਨਾਮ ਇੱਥੇ ਲੱਗ ਚੁੱਕੇ ਨੇ, ਜਿਹੜੇ ਪਹਿਲਾਂ ਤੁਹਾਨੂੰ ਦੱਸ ਦਈਏ ਕਿ 3-3 ਲੱਖ ਰੁਪਏ ਦੇ ਇਨਾਮ, 21-21 ਲੱਖ ਰੁਪਏ ਦੇ ਇਨਾਮ ਇਸ ਜਿਹੜੀ ਕਿ ਸ਼ਿਵ ਸਟਾਰ ਲਾਟਰੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨਾਂ ਵੱਲੋਂ ਲੱਗੇ ਹੋਏ ਨੇ। ਤਾਂ ਸ਼ਿਵ ਸਟਾਰ ਲਾਟਰੀ ਦੇ ਜਿਹੜੇ ਮਾਲਕ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿਸਮਤ ਜਿਹੜੀ ਹੈਗੀ ਹੈ ਕਿੰਨੇ ਰੁਪਏ ਤੋਂ ਸ਼ੁਰੂ ਹੁੰਦੀ ਹੈ ਲਾਟਰੀ ਤੇ ਕਿੱਥੋਂ ਤੱਕ ਦੀ ਜਿਹੜੀ ਦੀ ਲਾਟਰੀ ਤੇ ਅੱਜ ਜਿਹੜੇ ਕਿੰਨੇ ਇਨਾਮ ਕੱਢੇ ਜਾ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ ਆਪਾਂ ਇਹਨਾਂ ਨਾਲ ਕਿ ਪਹਿਲਾਂ ਵੀ ਤੁਹਾਡੇ ਕੋਲ ਲਾਟਰੀ ਇਨਾਮ ਆਇਆ?
21 ਲੱਖ ਦਾ ਨਿਕਲਿਆ ਹੋਇਆ ਮੇਰੇ ਕੋਲ।
ਹੈਂ?
21 ਲੱਖ ਦਾ ਆਇਆ ਸੀ ਪਹਿਲਾਂ ਆਪਣੇ ਕੋਲੇ ਸ਼ਿਵ ਲਾਟਰੀ ਤੋਂ।
ਜੀ, ਤੇ ਹੁਣ?
ਹੁਣ ਆਪਣੇ ਕੋਲ 3 ਲੱਖ ਦਾ ਇਨਾਮ ਨਿਕਲਿਆ। ਕਾਪੀ 'ਚ ਨਿਕਲਿਆ, 7 ਰੁਪਏ ਵਾਲੀ ਕਾਪੀ ਹੁੰਦੀ ਹੈ 210 ਰੁਪਏ ਦੀ।
ਜੀ।
ਇਹ 'ਚ 3 ਲੱਖ ਦਾ ਇਨਾਮ ਨਿਕਲਿਆ ਆਪਣੇ ਕੋਲੇ।
ਕਿੱਥੋਂ ਦਾ ਬਾਈ ਜੀ ਨੂੰ ਇਨਾਮ ਨਿਕਲਿਆ?
ਪਿੰਡ ਸੇਵੇ ਵਾਲੇ ਦਾ ਰਹਿਣ ਵਾਲਾ ਜੀ, ਹਰਮੇਲ ਸਿੰਘ।
ਅੱਛਾ।
ਆ ਬਾਈ ਖੜਾ ਇੱਧਰ।
ਤੇ ਪਹਿਲਾਂ ਵੀ ਲਾਟਰੀ ਪਾਉਂਦੇ ਤੁਹਾਡੇ?
ਹਾਂ, ਪਹਿਲਾਂ ਵੀ ਲਗਾਤਾਰ ਪਾਉਂਦੇ ਜੀ ਲਾਟਰੀ।
ਅੱਛਾ ਅੱਛਾ ਅੱਛਾ। ਹਾਂ। ਤੇ ਹੁਣ ਜਿਹੜਾ ਇਹ ਇਨਾਮ ਜਿਹੜੇ ਹੈਗੇ, ਕਿੰਨੇ ਰੁਪਏ ਦੀ ਲਾਟਰੀ ਦਾ?
ਲਾਟਰੀ ਹੁਣ 50 ਰੁਪਏ ਦੀ ਵੀ ਹੈ ਜੀ, ਕਾਪੀ ਹੁੰਦੀ ਹੈ 100 ਰੁਪਏ ਦੀ, 200 ਦੀ, 500 ਦੀ, ਸਾਰੀ ਲਾਟਰੀ ਹੁੰਦੀ ਹੈ, ਜਿਹੜੀ ਮਰਜ਼ੀ ਲਾਟਰੀ ਪਾ ਸਕਦੇ ਹੋ।
ਜੀ ਜੀ। ਤੇ ਇਹ ਜਿਹੜੇ ਇਹਨਾਂ ਨੂੰ ਇਨਾਮ ਨਿਕਲਿਆ, ਇਹ ਲਾਟਰੀ ਕਿੱਥੋਂ ਦੀ ਸੀ?
ਇਹ ਨਾਗਾਲੈਂਡ ਸਟੇਟ ਦੀ ਲਾਟਰੀ ਹੁੰਦੀ ਆ, ਆਹ ਸਿੱਕਮ ਦੀ, ਸਿੱਕਮ ਸਟੇਟ ਦੀ ਲਾਟਰੀ ਹੁੰਦੀ ਹੈ 6 ਰੁਪਏ ਵਾਲੀ ਆ, 7 ਰੁਪਏ ਵਾਲੀ।
ਜੀ।
ਇਹ ਚੋਂ ਨਿਕਲਿਆ ਇਹਨੂੰ।
ਇਹ ਜਿਹੜੀ
10-10 ਹਜ਼ਾਰ ਦੇ 30 ਇਨਾਮ, 3 ਲੱਖ ਰੁਪਏ।
ਜੀ। ਇਹ ਜਿਹੜੀ ਤੁਸੀਂ ਲਾਟਰੀ ਜਿਹੜੀ ਪੂਰੀ ਦਿੰਦੇ ਹੋ, ਇਹ ਪੂਰੀ ਕਾਪੀ ਮਤਲਬ ਦਿੰਦੇ ਹੋ ਬੰਦੇ ਨੂੰ?
ਹਾਂ, ਕਾਪੀ ਦਿੰਨੇ ਜੀ, ਕਾਪੀ।
ਤੇ ਜੇ ਕੋਈ ਘੱਟ ਟਿਕਟਾਂ ਲੈਣਾ ਚਾਹੁੰਦਾ ਹੋਵੇ?
ਘੱਟ ਨਹੀਂ ਮਿਲਦੇ, ਘੱਟ 'ਚ ਫਾਇਦਾ ਨਹੀਂ ਹੁੰਦਾ, ਇਹ ਇਕੱਠੀਆਂ 'ਚ ਹੀ ਫਾਇਦਾ ਹੁੰਦਾ, ਇਕੱਠੀਆਂ 'ਚ ਹੀ ਆਉਂਦੇ ਆ ਸਾਰੇ ਇਨਾਮ।
ਅੱਛਾ।
ਉਹ ਜੇ ਥੋੜੇ ਨਿਕਲਣਗੇ, ਜੇ ਇਕੱਠੇ ਆ ਜਾਂਦੇ ਫਿਰ। ਹੁਣ 10-10 ਹਜ਼ਾਰ ਦੇ 30 ਇਨਾਮ ਆ ਗਏ, 3 ਲੱਖ ਰੁਪਏ।
ਤੁਹਾਡੇ ਸਟਾਲ ਤੋਂ ਕਿੰਨਵਾਂ ਇਨਾਮ ਨਿਕਲਿਆ ਇਹ?
ਇਹ ਵੱਡਾ ਤਾਂ ਦੂਜਾ ਹੀ ਨਿਕਲਿਆ। ਪਹਿਲਾਂ 21 ਲੱਖ ਆਇਆ ਸੀ, ਹੁਣ 3 ਲੱਖ ਆਇਆ।
ਜੀ।
ਉਹ ਤਾਂ ਕਈ ਆਏ ਆਪਣੇ ਕੋਲੇ 90,000, 50,000। ਸਾਰੀ ਫੋਟੋ ਲੱਗੀ ਜਿਹਨਾਂ ਨੂੰ ਨਿਕਲਿਆ। ਥੋੜੇ ਦਿਨ ਪਹਿਲਾਂ 90,000 ਵੀ ਆਇਆ ਸੀ, 21 ਲੱਖ ਆਇਆ, 50,000, 45,000, 11,000। ਇਨਾਮ ਤਾਂ ਬਹੁਤ ਆਏ ਆਪਣੇ ਕੋਲੇ। ਵੱਡਾ ਇਨਾਮ ਆ ਪਹਿਲੀ ਵਾਰ ਲੱਗਾ, ਦੂਜਾ ਲੱਗਿਆ 3 ਲੱਖ ਦਾ।
3 ਲੱਖ ਦਾ।
ਹਾਂ, 21 ਲੱਖ ਦਾ ਪਹਿਲਾਂ ਹੈ।
1 ਲੱਖ। ਤੇ ਹੁਣ ਜਿਹੜਾ ਇੱਥੇ ਜੈਤੋ ਦੇ ਵਿੱਚ ਜਿਹੜਾ ਕਿ ਕਿੰਨੇ ਇਨਾਮ ਆ ਚੁੱਕੇ ਪਹਿਲਾਂ?
ਪਹਿਲਾਂ 21-21 ਲੱਖ ਦੇ ਵੀ ਚਾਰ ਇਨਾਮ ਆ ਚੁੱਕੇ, ਹੁਣ ਲੱਖ ਲੱਖ ਦੀ ਤਾਂ ਬਹੁਤ ਬਣੇ ਆ ਜੈਤੋ ਦੇ, ਕਈ ਇਨਾਮ ਨਿਕਲ ਚੁੱਕੇ ਜੈਤੋ 'ਚ।
ਇਹ ਜਿਹੜੇ ਲੱਖਪਤੀ ਬਣੇ ਆ, ਸਾਰੇ ਸ਼ਿਵ ਲਾਟਰੀ ਸਟਾਲ ਤੋਂ ਲਿੱਤੀਆਂ ਟਿਕਟਾਂ ਤੋਂ ਬਣੇ ਆ?
ਨਹੀਂ, ਮੇਰੇ ਕੋਲੇ ਤਾਂ ਹਜੇ ਦੋ ਹੀ ਨਿਕਲੇ। ਉਹ ਮੇਰੇ ਭਰਾ ਕੋਲ ਨਿਕਲਿਆ ਸੀ 21 ਲੱਖ ਦਾ, ਜਿਹੜਾ ਹੁਣ ਹੀ ਨਿਕਲਿਆ। ਥੋੜੇ ਦਿਨ ਪਹਿਲਾਂ 11 ਤਰੀਕ ਨੂੰ।
ਜੀ ਜੀ ਜੀ
ਉਹ ਵੀ 21 ਲੱਖ ਦਾ ਮੇਰੇ ਭਰਾ ਕੋਲ ਹੀ ਨਿਕਲਿਆ।
ਠੀਕ ਹੈ।
ਮੇਰੇ ਭਰਾ ਕੋਲ ਹੀ ਨਿਕਲਿਆ।
ਇਹ ਲਾਟਰੀ ਨਿਕਲਣ ਦੇ ਨਾਲ ਹੁਣ ਇੱਥੇ ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈਗਾ? ਕਿਸਮਤ ਅਜ਼ਮਾਉਣ ਵਾਲੇ ਕਿੰਨੇ ਕੁ ਲੋਕ ਖੜੇ?
ਸਾਹ ਵਧੀਆ, ਲਾਟਰੀ ਪਾਈ ਜਾਂਦੇ ਲੋਕੀ, ਵਧੀਆ ਕੰਮ ਹੈਗਾ ਵਧੀਆ।
ਚਲੋ। ਜੀ ਜੀ ਸੋ ਗੱਲਬਾਤ ਕਰਾਂਗੇ ਆਪਾਂ ਉਸ ਭਰਾ ਦੇ ਨਾਲ ਵੀ ਜਿਹਨੂੰ ਲਾਟਰੀ ਨਿਕਲੀ ਹੈ। ਬਾਈ, ਕੀ ਨਾਮ ਹੈ ਤੁਹਾਡਾ?
ਹਰਮੇਲ ਸਿੰਘ ਹੈ ਜੀ।
ਹਰਮੇਲ ਸਿੰਘ ਜੀ।
ਹਾਂਜੀ।
ਕੀ ਨਾਮ ਕੀ ਹੈ ਤੁਹਾਡਾ?
ਹਰਮੇਲ ਸਿੰਘ ਜੀ।
ਪਿੰਡ ਕਿਹੜਾ?
ਸੇਵੇ ਵਾਲਾ ਜੀ।
ਸੇਵੇ ਵਾਲਾ।
ਹਾਂਜੀ।
ਤੇ ਤੁਸੀਂ ਕਿੰਨਾ ਟਾਈਮ ਤੋਂ ਲਾਟਰੀ ਪਾਉਂਦੇ ਆ ਰਹੇ ਹੋ?
ਬਹੁਤ ਚਿਰ ਤੋਂ ਪਾਈ ਜਾਂਦਾ ਜੀ ਮੈਂ।
ਹਾਂ।
ਤੇ ਬਹੁਤ ਇਹਨਾਂ ਨੂੰ ਬਹੁਤ ਵਧਾਈਆਂ ਦਿੱਤੀਆਂ ਮੈਂ ਵੀ। ਮੈਂ ਵੀ ਤੁਸੀਂ ਤੁਹਾਡੇ ਤੋਂ ਪਹਿਲੀ ਵਾਰ ਮੈਨੂੰ ਤਾਂ ਨਾਮ ਨਿਕਲਿਆ, ਮੈਂ ਤਾਂ ਬਹੁਤ ਚਿਰ ਹੋ ਗਿਆ ਪਾਈ ਨੂੰ, ਕਿਤੇ ਨਿਕਲਿਆ ਹੀ ਨਹੀਂ ਸੀਗਾ। ਹਾਂਜੀ।
ਤੇ ਮਤਲਬ ਜਿਹੜੀ ਹੈਗੀ ਹੈ ਕਿੰਨੀ ਤੁਹਾਨੂੰ ਫੋਨ ਕਿਹਨੇ ਕੀਤਾ ਜਦੋਂ ਲਾਟਰੀ ਨਿਕਲੀ?
ਫੋਨ ਇਹਨਾਂ ਨੇ ਕਰਿਆ ਸੀਗਾ ਜੀ, ਇਹ ਸ਼ਿਵ ਲਾਟਰੀ ਵਾਲਿਆਂ ਨੇ। ਇਹ ਕਹਿੰਦੇ ਵੀ ਤੁਹਾਡਾ 3 ਲੱਖ ਦਾ ਇਨਾਮ ਲੱਗ ਗਿਆ। ਮੈਂ ਫਿਰ ਬਹੁਤ ਬਹੁਤ ਖੁਸ਼ੀ ਹੋਈ ਜੀ ਮਨ 'ਚ। ਹਾਂਜੀ।
ਕਿੰਨਾ ਕੁ ਮਨ ਖੁਸ਼ ਹੋਇਆ?
ਬਹੁਤ ਜ਼ਿਆਦਾ ਜੀ।
ਕਿੰਨੇ ਕਿੰਨੇ ਪਹਿਲਾਂ ਕਿੰਨੀਆਂ ਕੁ ਲਾਟਰੀਆਂ ਪਾਈਆਂ?
ਬਥੇਰੀਆਂ ਪਾ ਦੀਆਂ ਪਹਿਲਾਂ। ਪਹਿਲਾਂ ਕਿਤੇ ਕੋਈ ਨਿਕਲੀ ਊਂ ਦਸ ਕੋਈ 5000 4000 ਇੰਨਾ ਕੁ ਆ ਜਾਂਦਾ ਸੀ, 3000 ਆ ਕਦੇ 4 ਆ ਗਿਆ, ਇੰਨਾ ਕੁ ਆਉਂਦਾ ਸੀਗਾ। ਹੁਣ ਇਹ ਵੱਡਾ ਤਾਂ ਹੁਣ ਹੀ ਨਿਕਲਿਆ ਜੀ।
ਤੁਹਾਨੂੰ ਵੀ ਐ ਸੀਗਾ ਵੀ ਪੰਜ ਪੰਜ ਚਾਰ ਚਾਰ ਆਈ ਜਾਂਦਾ ਤੇ ਕਿਤੇ ਲੱਖਪਤੀ ਵੀ ਬਣ ਜਾਏਗਾ?
ਇਹ ਤਾਂ ਹੈ ਹੀ ਜੀ, ਹਾਂ, ਬੰਦਾ ਇਹ ਤਾਂ ਸੋਚਦਾ ਹੀ ਹੈ ਜੀ, ਸਾਰਿਆਂ ਨੂੰ ਆਸ ਉਮੀਦ ਹੁੰਦੀ ਹੈ ਜੀ। ਹਾਂਜੀ।
ਤੇ ਇਹ ਕਿੰਨਾ ਟਾਈਮ ਹੋ ਗਿਆ ਫਿਰ ਤੁਸੀਂ ਜਿਹੜਾ ਕਿ ਕਿਹੋ ਜਿਹਾ ਇਹਨਾਂ ਦਾ ਵਿਹਾਰ ਲੱਗਾ ਤੁਹਾਨੂੰ, ਕਿਵੇਂ ਲੱਗਿਆ ਫਿਰ?
ਨਹੀਂ, ਬੰਦੇ ਬਹੁਤ ਵਧੀਆ ਜੀ, ਬਹੁਤ ਵਧੀਆ। ਇਹਨਾਂ ਤੋਂ ਪਾਓ ਲਾਟਰੀ, ਮੈਂ ਤਾਂ ਨਹੀਂ ਸਾਰੇ ਜਾਣੇ। ਹਾਂਜੀ, ਇਹਨਾਂ ਤੋਂ ਦਾਮ ਵੱਧ ਨਿਕਲਦੇ ਆ ਜੀ। ਹਾਂਜੀ, ਮੈਂ ਪਾਉਣਾ ਇਹਨਾਂ ਕੋਲੇ ਆ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਾਉਂਦੇ ਨੂੰ?
ਪਾਉਂਦੇ ਮੈਂ 2 ਸਾਲ ਹੋ ਗਏ ਪੂਰੇ।
ਸੋ ਦੇਖੋ, ਇਹ ਵੀਰ ਜਿਹੜੇ ਹੈਗੇ ਕਹਿੰਦਾ ਮੈਂ 2 ਸਾਲ ਤੋਂ ਜਿਹੜਾ ਲਾਟਰੀ ਪਾਉਂਦਾ ਆ ਰਿਹਾ, ਤੇ ਕਿਉਂਕਿ ਲਾਟਰੀ ਜਿਹੜੀ ਹੈਗੀ ਕਿਸਮਤ ਦਾ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਚਮਕਦੇ। ਸਾਡੇ ਨਾਲ ਹੋਰ ਵੀ ਵੀਰ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਹਾਲ ਹੈ ਤੁਹਾਡਾ?
ਠੀਕ ਹੈ ਬਾਈ ਜੀ, ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਜੀ।
ਬਾਈ, ਕਿਵੇਂ ਬਾਈ ਨੂੰ ਕਹਿੰਦੇ ਨਾਮ ਨਿਕਲਿਆ ਤੁਹਾਡੇ ਪਿੰਡ ਦੇ?
ਸਾਡਾ ਆਪਦਾ ਬੰਦਾ ਜੀ ਖਾਸ, ਬਹੁਤ ਵਧੀਆ। ਇਹ ਜਿੰਨਾ ਵੀ ਕਹਿ ਦਈਏ ਮਨ ਦਾ ਸੱਚਾ, ਮਨ ਦਾ, ਲਾਟਰੀਆਂ ਨਿਕਲਦੀਆਂ ਹੀ ਉਹਨਾਂ ਨੂੰ ਆ ਜੀ। ਬਹੁਤ ਵਧੀਆ ਬੰਦਾ, ਸ਼ਾਇਦ ਦਾ ਪਿਓ ਦਾ ਸੁਭਾਅ, ਇੱਜ਼ਤ ਪੱਖੋਂ, ਸਾਰੇ ਪੱਖੋਂ ਗਰੀਬ ਦੀ ਮਦਦ ਕਰਨੀ, ਗਰੀਬ ਬੰਦਾ। ਇਹਦੀ ਸੱਚ ਦੀ ਕਮਾਈ ਸੀ ਜੀ ਤੇ ਤਾਂ ਇਹਨੂੰ ਲਾਟਰੀ ਨਿਕਲੀ ਆ। ਜਿਹੜਾ ਸੱਚ ਦੀ ਕਮਾਈ ਚ ਲਾਟਰੀ ਪਾਉਂਦਾ ਨਾ, ਦਸਵਾਂ ਦਸੌਂਧ ਕਰਦਾ, ਉਹਨੂੰ ਹੀ ਨਿਕਲਦੀ ਆ।
ਤੁਸੀਂ ਵੀ ਲਾਟਰੀ ਪਾਣ ਆਏ ਹੋ?
ਬਹੁਤ ਨਹੀਂ, ਬਹੁਤ ਪਾਉਂਦੇ ਅਸੀਂ ਜੀ। ਨਹੀਂ, ਮੈਂ ਤਾਂ ਇਹਨੂੰ ਵੇਖ ਕੇ ਆ ਗਿਆ ਜੀ। ਉਹ ਲਾਟਰੀਆਂ ਅਸੀਂ ਵੀ ਪਾਉਂਦੇ ਹਾਂ ਜੀ ਬਹੁਤ ਸਾਲਾਂ ਤੋਂ, 15 ਸਾਲ ਦੇ ਪਾਈ ਜਾਂਦੇ ਹਾਂ।
ਨਿਕਲੀ ਹੈ ਕਿਤੇ?
ਨਹੀਂ ਨਿਕਲੀ। ਕਈ ਵਾਰੀ ਆਇਆ ਹੁੰਦਾ ਜੀ, ਚਲੋ ਉਸੇ ਦੀ ਮਦਦ ਰਜਾ ਚ ਹੈ ਨਾ, ਜਦੋਂ ਕਿਤੇ ਨਾ ਨਿਕਲੂ ਨਾ ਨਿਕਲੀ ਤਾਂ ਵੀ ਇਹ ਭਰਾ ਆਪਣੇ ਅੱਗੇ ਆਪਣੇ ਪੰਡਤ ਨੂੰ 7 ਲੱਖ ਪਿੰਡ ਵੀ ਨਿਕਲਿਆ ਜੀ, 3 ਲੱਖ, ਉਹ ਇਕੱਲੇ ਨੂੰ 11 ਨਾਮ ਨਿਕਲਿਆ ਜੀ ਸਾਡੇ ਪਿੰਡ।
ਅੱਛਾ।
ਹਾਂਜੀ।
ਮਤਲਬ ਲੱਗਦਾ ਸੇਵੇ ਵਾਲੇ ਚ ਕਿਤੇ ਨਾ ਕਿਤੇ ਤੁਹਾਡੀ ਵੀ ਲਾਟਰੀ ਲੱਗ ਸਕਦੀ ਹੈ।
ਚਲੋ ਮਾਲਕ ਤੁਹਾਡਾ ਬੋਲ ਸੁਲੱਖਣਾ ਹੈ ਨਾ, ਤੁਹਾਡਾ ਮੂੰਹ ਖੰਡ ਨਾ ਭਰ ਗਏ। ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ। ਨਿਕਲੇ ਤਾਂ ਤੁਹਾਨੂੰ ਅੱਜ ਵਾਂਗੂ ਸੇਵਾ ਦਾ ਮੌਕਾ ਤੁਹਾਨੂੰ ਵੀ ਮਿਲੇ।
ਵਧੀਆ ਗੱਲ ਆ ਜੀ। ਹਾਂਜੀ ਹਾਂਜੀ, ਇਹ ਮੁੰਡਾ ਆਪਣਾ ਕਰਕੇ ਮੈਂ ਇਹਨੂੰ ਵੇਖ ਕੇ ਹੀ ਆ ਗਿਆ ਵੀ ਬਹੁਤ ਖੁਸ਼ੀ ਦੀ ਗੱਲ ਆ। ਇਹਨਾਂ ਨੂੰ ਵੀ ਹੈਗੀ ਆ, ਸਾਨੂੰ ਉਦੋਂ ਵੀ ਜ਼ਿਆਦਾ ਸਾਡੇ ਪਿੰਡ ਨੂੰ ਵੀ ਬੜੀ ਖੁਸ਼ੀ ਆ ਜੀ, ਪਿੰਡ 'ਚ ਨਾਮ ਆਇਆ ਤਾਂ ਹਨਾ। ਬਹੁਤ ਵਧੀਆ ਗੱਲ ਆ, ਧੰਨਵਾਦ ਆ ਲਾਟਰੀ ਵਾਲਿਆਂ ਦੇ ਜਿਹੜੇ ਸੱਦਣ ਤੇ ਆ, ਤੇ ਤੁਹਾਡੇ ਵੀ ਧੰਨਵਾਦ ਆ ਜਿਹੜਾ ਉਹ ਜਾ ਰਹੇ ਆ। ਇਸੇ ਬੰਦੇ ਤੋਂ ਮੈਂ ਬਹੁਤ ਲਾਟਰੀਆਂ ਕਟਾਉਣਾ ਜੀ, 15 ਸਾਲ ਹੀ ਹੋ ਗਏ ਮੇਰੇ ਕੋਲੇ ਪੁਰਾਣੀਆਂ ਲਾਟਰੀਆਂ। ਅੱਜ ਵਾਂਗੂ ਕਿਤੇ ਨਾਮ ਨਿਕਲਿਆ ਪੁਰਾਣੀਆਂ ਤੋਂ ਪੁਰਾਣੀਆਂ ਤੁਹਾਨੂੰ ਟਿਕਟਾਂ ਵੀ ਵਿਖਾਵਾਂਗੇ। ਹਾਂਜੀ, ਹੋਰ ਸਰ।
ਇਹ ਦੇਖੋ ਕਿ ਇਹਨਾਂ ਦੀ ਜਿਹੜੀ ਲਾਟਰੀ ਦਾ ਨਾਮ ਹੈਗਾ, ਕਹਿੰਦਾ ਇਹਨਾਂ ਨੇ ਬੜੀਆਂ ਟਿਕਟਾਂ ਪਾਈਆਂ ਤੇ ਬੜੇ ਇਹਨਾਂ ਨੂੰ ਕਹਿੰਦੇ ਨਾਮ ਨਿਕਲੇ, ਕਿਉਂਕਿ ਸਟਾਲ ਜਿਹੜੇ ਹੈਗੇ ਆ ਇੱਥੇ ਜੈਤੋ ਦੇ ਵਿੱਚ ਲਾਟਰੀ ਦੇ ਕਾਫੀ ਹੋ ਚੁੱਕੇ ਨੇ, ਕਿਉਂਕਿ ਕਹਿੰਦੇ ਵੀ ਕਿਸਮਤ ਬਦਲਦੇ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿਸਮਤ ਬਦਲ ਸਕਦੀ ਹੈ। ਬਾਈ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਕਿਵੇਂ ਪਹਿਲਾਂ ਵੀ ਕਦੇ ਪਾਈ ਲਾਟਰੀ?
ਨਹੀਂ, ਮੈਂ ਤਾਂ ਪਹਿਲੀ ਵਾਰ ਆਇਆ।
ਪਹਿਲੀ ਵਾਰ ਲਾਟਰੀ। ਕਿਵੇਂ ਮਨ ਕੀਤਾ ਫਿਰ ਲਾਟਰੀ ਪਾਉਣ ਦਾ?
ਵੈਸੇ ਆ ਗਏ, ਪਾ ਦਈਏ ਲਾਟਰੀ। ਹਾਂਜੀ।
ਵੀ ਕਿਸਮਤ ਅਜਮਾ ਲਈਏ।
ਹਾਂ, ਦੇਖ ਲਈਏ।
ਚਮਕਦੀ ਹੈ ਕਿ ਨਹੀਂ?
ਹਾਂ, ਜ਼ਰੂਰੀ ਦੇਖਣੀ ਚਾਹੀਦੀ ਹੈ।
ਬਿਲਕੁਲ।
ਹਨਾ ਜੀ।
ਸੋ ਵੱਡੀ ਤਾਦਾਦ ਦੇ ਵਿੱਚ ਕਿਵੇਂ ਦਾ ਬਾਈ, ਜਦੋਂ ਜਦੋਂ ਲਾਟਰੀਆਂ ਨਿਕਲਦੀਆਂ ਤੁਹਾਡੇ ਕੋਲ, ਉਦੋਂ ਫਿਰ ਗਾਹਕ ਵੱਧ ਜਾਂਦਾ ਇੱਕਦਮ?
ਵੱਧ ਜਾਂਦਾ, ਹਾਂਜੀ। ਤਾਂ ਹੀ ਤਾਂ ਇਸ ਕਰਕੇ ਵੀ ਅਲੋਟਮੈਂਟ ਕਰਵਾਈ ਹੈ, ਸਾਰਾ ਕੁਝ ਕੀਤਾ ਪੈਸੇ ਦੇਣ ਵਾਸਤੇ। ਤਾਂ ਇਸ ਕਰਕੇ ਹੁਣ ਸਾਰੇ ਗਰੁੱਪਾਂ 'ਚ ਆਉ ਮੋਬਾਈਲਾਂ 'ਚ, ਉਹਦੇ ਕਰਕੇ ਗਾਹਕ ਵੱਧ ਜਾਊਗਾ ਜੀ, ਫਰਕ ਪਊਗਾ ਗਾਹਕ ਦਾ।
ਇੱਥੇ ਪਰ ਆਪਣੀ ਕਿਹੜੀ ਕਿਹੜੀ ਸਟੇਟ ਦੀਆਂ ਲਾਟਰੀਆਂ ਮਿਲਦੀਆਂ?
ਇੱਥੇ ਪੰਜਾਬ ਗੌਰਮੈਂਟ ਦੀਆਂ ਜੀ, ਤੇ ਰਾਜਸ਼੍ਰੀ ਦੀਆਂ, ਗੋਆ ਦੀਆਂ ਜੀ, ਤੇ ਸਿੱਕਮ ਦੀਆਂ, ਨਾਗਾਲੈਂਡ ਦੀਆਂ, ਤੇ ਇਹ ਤਿੰਨ ਚਾਰ ਮਿਲਦੀਆਂ ਜੀ।
ਇਨਾਮ ਤਕਰੀਬਨ ਮੋਸਟਲੀ ਜੈਤੋ ਦੇ ਵਿੱਚ ਕਾਫੀ ਆ ਚੁੱਕੇ ਹਨ।
ਹਾਂ, ਨਾ ਵਾਧੂ ਲੱਗੇ ਆ ਜੀ। ਛੋਟੇ ਕਾਪੀਆਂ 'ਚ ਵਾਧੂ ਲੱਗਦੇ ਆ, 3600 ਦਾ, 15,000 ਦਾ, ਇਸ ਤਰ੍ਹਾਂ ਮਤਲਬ 5 50,000 ਦਾ, ਇਸ ਤਰ੍ਹਾਂ ਲੱਗਦਾ ਰਿਹਾ। ਮੇਰੇ ਕੋਲ ਲੱਗਿਆ 50,000 ਦਾ, 3 ਲੱਖ ਦਾ ਮੇਰੇ ਕੋਲ ਹੀ ਲੱਗਿਆ ਇਹ। ਤੇ ਇਹਨਾਂ ਦੇ ਨਾਲ ਇਹਨਾਂ ਦਾ ਕੰਮ ਕਰਦਾ ਨਾ, ਤਾਂ ਕਿ ਉਹ ਇਹਨਾਂ ਦੇ ਨਾਲ ਕਰਦਾ।
ਤੁਹਾਡੀ ਵਿੱਚ ਹੀ ਟਿਕਟ ਚ ਪੈਸੇ?
ਹਾਂ, ਮੇਰੇ ਵਾਲੇ ਵਿੱਚ ਹੀ ਨਿਕਲਿਆ ਜੀ।
ਸੋ ਜਿਹੜਾ ਕਿ ਉਸ ਵੀਰ ਦਾ ਦੇਖੋ ਤੁਸੀਂ ਹਾਰ, ਫੁੱਲਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ, ਲੱਡੂ ਵੰਡੇ ਜਾ ਰਹੇ ਆ, ਕਿਉਂਕਿ ਵੀਰ ਦੇ ਕਹਿੰਦੇ ਲਾਟਰੀ ਨਿਕਲੀ ਹੈ। ਪਹਿਲਾਂ ਵੀ ਭਰਾ ਨੂੰ ਕਹਿੰਦੇ ਬਹੁਤ ਲਾਟਰੀਆਂ ਨਿਕਲੀਆਂ ਸੀਗੀਆਂ, ਪਰ ਹੁਣ ਵੀ ਕਹਿੰਦੇ ਨੇ ਬਾਈ ਨੂੰ ਲਾਟਰੀ ਨਿਕਲੀ ਹੈ, ਤੇ ਜਿਸ ਦੇ ਵਿੱਚ ਕਹਿੰਦੇ ਵੀ ਸ਼ਿਵ ਲਾਟਰੀ ਜਿਹੜਾ ਸਟਾਲ ਹੈ ਉਹਦੇ ਵੱਲੋਂ ਜਿਹੜੀ ਲਾਟਰੀ ਨਿਕਲੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੀ ਲਾਟਰੀ ਕਾਫੀ ਸਮੇਂ ਤੋਂ ਜਿਹੜਾ ਇਹ ਵੀਰ ਕਹਿੰਦਾ ਮੈਂ ਲਾਟਰੀ ਪਾਉਂਦਾ ਹੁੰਦਾ ਸੀਗਾ, ਮੈਨੂੰ 5-5 ਹਜ਼ਾਰ ਰੁਪਈਆ, 2-2 ਹਜ਼ਾਰ ਰੁਪਈਆ ਮੈਨੂੰ ਨਿਕਲਦਾ ਸੀ, ਪਰ ਇਸ ਵਾਰੀ ਮੈਨੂੰ ਕਹਿੰਦੇ 3 ਲੱਖ ਰੁਪਏ ਦਾ ਜਿਹੜਾ ਇਨਾਮ ਨਿਕਲਿਆ।
ਲਾਟਰੀ ਨਿਕਲ ਜਾਂਦੀ ਹੈ।